تیرے بھی نہیں ہے کیونکہ میری سوچنے چ نہیں میری سمجھ نہیں میری یاد بچ نہیں سنسار بچ کی ہے مطلب اے نہیں میری سمجھ کتنی ہے سوال اے ہے جگت بچ کی کچھ ہے اے مطلب نہیں میری یادیں بچ کی ہے مطلب اے ہے دنیا کی ہے اس دا کوئی مطلب نہیں میری زبان کس دا رٹن کر ہے مطلب اے ہے جو میرے شبد میری سمجھ نہیں جو میری, میری یاداں نہیں, نہیں ہے وہ ہے ہی نہیں اس طرح لینا ہے ہے جو میری یاد ہے ہی ہے جو میری سمجھ دے ਉਹੀ ਹੈ ਜੋ ਮੇਰੇ ਕਥਨ ਵਿੱਚ ਹੈ ਜੋ ਮੇਰੀ ਕਥਨੀ ਦਾ ਹਿੱਸਾ ਨਹੀਂ ਬਣ ਸਕਿਆ ਜੋ ਮੇਰੀ ਜ਼ਬਾਨ ਤੇ ਨਹੀਂ ਆ ਸਕਿਆ ਜੋ ਮੇਰੀ ਅਕਲ ਦੇ ਵਿੱਚ ਨਹੀਂ ਆ ਸਕਿਆ ਜੋ ਮੇਰੀ ਯਾਦ ਦੇ ਵਿੱਚ ਨਹੀਂ ਆ ਸਕਿਆ ਨਹੀਂ ਹੈ ਇਸ ਵਾਸਤੇ ਧਾਰਮਿਕ ਗ੍ਰੰਥਾਂ ਦਾ ਰਹਿبری ਪੁਰਸ਼ਾਂ ਦਾ ਪੂਰਾ ਜ਼ੋਰ ਹੈ ਪਰਮਾਤਮਾ ਸਮਝ ਦੇ ਚਾਜ ਹੈ ਪਰਮਾਤਮਾ ਯਾਦ ਦੇ ਚਾਜ ਹੈ پرما رسنا تے بچ جائے رسنا تے وس گئے کہ شب جب سمجھ آ گئے کہ بوتھک جپ یاداں آ گئے نو سمرن جپ نر یاد چل رہی ہے نرنتر سمجھ چل رہی ہے نرتر شبد چل رہے ہیں نرتر انترے تو بنا لگا لگاتار لگاتار ایک کوئی شبد زبان سے چل رہا ہے جپ لگاتار ایک کوئی سمجھ چل رہی ہے بودک جب اور لگاتار ایک کی یاد چل رہی ہے بار بار چل رہی ہے وہ ہی یاد چل رہی ہے انترے تو بنا چل رہی ہے سمرن جپ ہوں میں پھر عرض کر دیا جو میری جپ دے وہ بودھک جپ ہے چاہے سمرن جپ ہے چاہے کتھن جپ ہے وہ نہیں ہے پھر سنسار بہت کچھ ہے بہت کچھ ہے اتنا کچھ ہے کہ اہ سکتے ہیں اصم ساری سمجھ تو بھی پرے سڑی کتھن تو بھی پرے سڑی یادان تو بھی پرے ਗੁਰਬਾਣੀ ਐਸਾ ਕਹਿੰਦੀ ਏ ਮਨੁੱਖ ਦੀ ਸਮਝ ਦੀ ਸੀਮਾ ਕਰਕੇ ਸੰਸਾਰ ਦੀ ਸੀਮਾ ਬਣ ਜਾਂਦੀ ਏ ਵਰਨਾ ਸੰਸਾਰ ਅਸੀਮ ਹੈ ਮਨੁੱਖ ਦੀ ਸਮਝ ਦੀ ਸੀਮਾ ਕਰਕੇ ਇਸ ਬ੍ਰਹਿਮੰਡ ਦੀ ਸੀਮਾ ਬਣ ਜਾਂਦੀ ਏ ਵਰਨਾ ਬ੍ਰਹਿਮੰਡ ਅਸੀਮ ਹੈ ਮਨੁੱਖ ਦੀ ਸੀਮਤ ਸਮਝ ਕਰਕੇ ਨਿਰੰਕਾਰ ਦੀ ਸੀਮਾ ਬਣ ਜਾਂਦੀ ਏ ਨਹੀਂ ਤੇ ਨਿਰੰਕਾਰ ਅਸੀਮ ਹੈ ਔਰ ਮਨੁਖ ਦੀ ਸੀਮਤ ਸਮਝ ਕਰਕੇ ਸਰੀਰ ਦੀ ਸੀਮਾ ਬਣ ਜਾਂਦੀ ਹੈ ਵਰਨਾ ਇਹ ਸਰੀਰ ਵੀ ਅਸੀਮ ਹੈ ਜੋ 브੍ਰਹਮੰਡੇ ਸੋਹੀ ਪਿੰਡੇ ਜੋ 브੍ਰਹਮੰਡ ਦੇ ਚਾਹੇ ਵਿਸਤਾਰ ਵਿੱਚ ਉਹੀ ਸੂਖਮ ਰੂਪ ਦੇ ਚ ਸਪਿੰਡ ਦੇ ਚ ਹੈ ਜੋ ਸੂਖਮ ਰੂਪ ਦੇ ਚ ਪਿੰਡ ਦੇ ਚ ਹੈ ਉਹ ਵਿਸਤ੍ਰਿਤ ਰੂਪ ਦੇ ਚ 브੍ਰਹਮੰਡ ਦੇ ਚ ਹੈ ਜੇ ਸਾਰੇ ਬ੍ਰਹਿਮੰਡ ਨੂੰ ਸਮਝਣਾ ਔਖਾ ਹੈ ਤਾਂ ਸਪਿੰਡ ਨੂੰ ਸਮਝਣਾ ਕਿੱਥੋਂ ਔਖਾ ਹੈ ਇਹ ਪਿੰਡ ਵੀ ਅਸੀਮ ਬ੍ਰਹਿਮੰਡ ਵੀ ਅਸੀਮ ਪਾਰ ਬ੍ਰह्म ਵੀ ਅਸੀਮ ਪਰ ਮਨੁੱਖ ਦੀ ਸਮਝ ਦੀ ਸੀਮਾ ਕਰਕੇ ਪਾਰ ਬ੍ਰह्म ਦੀ ਸੀਮਾ ਬਣ ਜਾਂਦੀ ਹੈ ਹਰ ਇੱਕ ਦੇ ਰੱਬ ਹਰ ਇੱਕ ਦੇ ਖੁਦਾ ਹਰ ਇੱਕ ਦੇ ਪਰਮਾਤਮਾ ਉਹਨਾਂ ਦੀ ਸੀਮਤ ਸੋਚਣੀ ਕਰਕੇ ਸੀਮਤ ਨੇ ਦਾਇਰਾ ਹੈ ਆਪਾਂ ਹਰ ਇੱਕ ਦਾ ਆਪਣਾ ਦਾਇਰਾ ਹੈ ਉਸ ਦਾਇਰੇ ਦੀ ਸੋਚਣੀ ਹੈ ਤਾਂ ਪ੍ਰਮਾਤਮਾ ਵੀ ਉਸੇ ਹੀ ਦਾਇਰੇ ਚ ਜਿੱਥੇ ਹਰ ਇੱਕ ਦੀ ਸਮਝ ਦੀ ਸੀਮਾ ਹੈ ਸੋਚਣੀ ਦੀ ਸੀਮਾ ਹੈ ਵਿਚਾਰਾਂ ਦੀ ਸੀਮਾ ਹੈ ਯਾਦਾਂ ਦੀ ਸੀਮਾ ਹੈ ਤਾਂ ਫਿਰ ਇਸ ਪਿੰਡ ਦੀ ਵੀ ਸੀਮਾ ਹੈ ਬ੍ਰਹਿਮੰਡ ਦੀ ਵੀ ਸੀਮਾ ਹੈ ਪ੍ਰਮਾਤਮਾ ਦੀ ਸੀਮਾ ਹੈ ਜਦ ਕਿ ਪ੍ਰਮਾਤਮਾ ਅਸੀਮ ਬ੍ਰਹਿਮੰਡ ਅਸੀਮ ਤੇ ਪਿੰਡ ਅਸੀਮ ਕਿੱਥੇ ਖਤਮ ਹੁੰਦਾ ਹੈ ਕਿਥੋਂ ਸ਼ੁਰੂ ਹੁੰਦਾ ਹੈ ਨਾ ਇਸ ਪਿੰਡ ਦਾ ਆਦ ਲਬਿਆ ਜਾ ਸਕਦਾ ਹੈ ਨਾ ਅੰਤ ਲਬਿਆ ਜਾ ਸਕਦਾ ਹੈ ਅਸੀਂ ਸੂਖਸ਼ਮ ਰੂਪ ਦੇ ਵਿੱਚ ਇਹ ਪਿੰਡ ਇਸ ਤੋਂ ਵੀ ਸੂਖਸ਼ਮ ਸੀ ਹੋ ਸਕਦਾ ਰੇਤ ਦਾ ਜ਼ਰਰਾ ਹੋਵੇ ਕਿਸੇ ਵਕਤ ਇਕਬਾਲ ਨੇ ਮੈਂ ਨਹੀਂ ਕਹਿ ਦਿੱਤਾ ਇਸ ਜ਼ਰਰੇ ਕੋ ਰਹਤੀ ਹੈ ਉਹ ਸੁਧ ਕੀ ਹਵਸ ਹਸਤਮ ਇਸ ਜ਼ਰਰੇ ਕੋ ਰਹਤੀ ਹੈ وہ سوت کی ہوس دم یہ ذرہ نہ ہی شاہد سمٹا ہوا سہرا ہے تو ایک ذرہ اور اس ذرے پورا سہرا دکھائی دینا پورا مرو ایک ذرے پتہ نہیں کتنے ذرے نے اور ایک ذرہ بھی سمجھن لگی ہے تو سمجھ تو پڑے ਉਹ ਵੀ ਅਸੀਮ ਹੈ ਤੇ ਬਹੁਤ ਸਾਰੇ ਜ਼ਰਰਿਆਂ ਦਾ ਇਹ ਢੇਰ ਇਹ ਸਰੀਰ ਚਾਹੇ ਉਹ ਜ਼ਰਰੇ ਰੇਤ ਦੇ ਨੇ ਚਾਹੇ ਉਹ ਜ਼ਰਰੇ ਪਮਨ ਦੇ ਨੇ ਚਾਹੇ ਉਹ ਜ਼ਰਰੇ ਪਾਣੀ ਦੇ ਨੇ ਚਾਹੇ ਜ਼ਰਰੇ ਅਗਨ ਦੇ ਨੇ ਤੇ ਆਕਾਸ਼ ਦੇ ਨੇ ਉਹਨਾਂ ਦਾ ਜੁੜਿਆ ਇਹ ਢੇਰ ਅਸੀਮ ਜੋ ਬ੍ਰਹਮੰਡ ਹੈ ਸੋਹੀ ਪਿੰਡੇ ਜੋ ਵਿਸਤਾਰ ਰੂਪ ਦੇ ਸਾਗਰ ਦੇ ਚ ਹੈ ਉਹੀ ਸੂਖ ਸਮਰੂਪ ਦੇ ਚ ਪਾਣੀ ਬੂੰਦ ਦੇ ਚ ਹੈ ਜੋ ਵਿਸਤਾਰ ਰੂਪ ਦੇ ਪੂਰਨ ਸਹਰਾ ਦੇ ਚ ਹੈ ਉਹੀ ਸੂਖ ਸਮਰੂਪ ਦੇ ਚ ਰੇਤ ਦੇ ਜ਼ਰਰੇ ਚ ਹੈ ਜੋ ਵਿਸਤਾਰ ਰੂਪ ਦੇ ਬ੍ਰਹਿਮੰਡ ਦੇ ਚ ਹੈ ਉਹੀ ਸੂਖ ਸਮਰੂਪ ਦੇ ਚ ਇਸ ਪਿੰਡ ਦੇ ਚ ਹੈ ਨਾ ਬ੍ਰਹਿਮੰਡ ਦੀ ਸੀਮਾ ਨਾ ਇਸ ਪਿੰਡ ਦੀ ਸੀਮਾ ਨਾ ਜ਼ਰਰੇ ਦੀ ਸੀਮਾ ਨਾ ਸਹਰਾ ਦੀ ਸੀਮਾ ذرے کو رہتی ہے وہ سوت کی ہر دم یہ ذر جپ تو مراد ہے ایک خیال دا بار بار چلنا جپ تو مراد ہے کسی ایک شبد دا بار بار چلنا جپ تو مراد ہے کسی ایک یاد دا بار بار چلنا ਤੇ ਜਦ ਕੋਈ ਸੋਚਣੀ ਜਦ ਕੋਈ ਯਾਦ ਜਦ ਕੋਈ ਸ਼ਬਦ ਬਾਰ ਬਾਰ ਜਪ ਦਾ ਹਿੱਸਾ ਬਣ ਜਾਏ ਤਾਂ ਜਪ ਤੋਂ ਮੁਰਾਦ ਹੈ ਕਿਸੇ ਇੱਕ ਯਾਦ ਦਾ ਬਾਰ ਬਾਰ ਚੱਲਣਾ ਤੇ ਜਦ ਕੋਈ ਸੋਚਣੀ ਜਦ ਕੋਈ ਯਾਦ ਜਦ ਕੋਈ ਸ਼ਬਦ ਬਾਰ ਬਾਰ ਜਪ ਦਾ ਹਿੱਸਾ ਬਣ ਜਾਏ ਤੂੰ ਮਨੁੱਖ ਕਹਿ ਦਿੰਦਾ ਕਿ ਇੱਕ ਵਿਚਾਰ ਦਾ ਜਪ ਕਰ ਰਹੇ ਹੈ ਬਾਹੂ ਬਾਰ ਬਾਰ ਚੱਲ ਰਿਹਾ ਹੈ ਕੀ ਜਪ ਕਰ ਰਹੇ ਹੈ ਇੱਕ ਕੋਈ ਬੋਲ ਬਾਰ ਬਾਰ ਬੋਲੀ ਜਾ ਰਹੇ ਹੈ ਕੀ ਜਪ ਕਰ ਰਹੇ ਹੈ ਇੱਕ ਕੋਈ ਗੱਲ ਬਾਰ ਬਾਰ ਯਾਦ ਕਰੀ ਜਾ ਰਹੇ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵਖਤ ਦੇ ਅਵਤਾਰੀ ਪੁਰਸ਼ ਉਹਨਾਂ ਨੇ ਆਪਣੀ ਪਹਿਲੀ ਰਚਨਾ ਆਦਰ ਰਚਨਾ ਮੂਲ ਰਚਨਾ ਉਸ ਦਾ ਨਾਮ ਜਪ ਰਖਿਆ ਹੈ ਜਪ ਤੋਂ ਪਹਿਲੇ ਜੋ ਮੂਲ ਮੰਤਰ ਜਿਸ ਦੀ ਵਿਆਖਿਆਤ ਪਿਛਲੇ ਸਾਲ ਆਪਨੇ ਸਰਵਨ ਕੀਤੀ ਇਹ ਗਾਲਬਨ 33 ਰੂਪ ਦੇ ਵਿੱਚ ਵੱਡੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਾਹਿਆ ਛੋਟੇ ਰੂਪ ਵਿੱਚ ਸੈਂਕੜੇ ਦਫਾ ਅਰੇ ਮੂਲ ਮੰਤਰ ਇੱਕ ਤੋਂ ਸ਼ੁਰੂ ਹੁੰਦਾ ਹੈ ਪ੍ਰਸਾਦ ਤੇ ਸਮਾਪਤ ਹੋ ਜਾਂਦਾ ਹੈ ਕਿਉਂਕਿ ਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਆ ਜਾਂਦੀਆਂ ਲਾਈਨਾਂ ਲਕੀਰਾਂ ਇਹ ਦੋ ਲਕੀਰਾਂ ਇਸ ਗੱਲ ਦਾ ਸਬੂਤ ਨੇ ਕਿ ਇੱਕ ਵਾਕ ਪੂਰਾ ਹੋ ਗਿਆ ਇੱਕ ਸੈਂਟੈਂਸ ਪੂਰਾ ਹੋ ਗਿਆ ਇੱਕ ਵਾਕ ਪੂਰਾ ਹੋ ਗਿਆ ਜਪ ਕਿਉਂਕਿ ਬਾਣੀ ਨਹੀਂ ਬਾਣੀ ਦਾ ਨਾਮ ਹੈ ਇਸ ਵਾਸਤੇ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਅਦ ਦੇ ਚ ਵੀ ਦੋ ਡੰਡੀਆਂ ਨੇ वाणी ਦਾ ਨਾਮ ਹੈ ਜੈਸੇ ਸੁਖਮੰਨੀ ਬਾਣੀ ਦਾ ਨਾਮ ਹੈ ਸਿਦਗੋਸ਼ਟ ਬਾਣੀ ਦਾ ਨਾਮ ਹੈ 12 ਮਾ ਬਾਣੀ ਦਾ ਨਾਮ ਹੈ ਔਰ ਇਸੇ ਤਰੀਕੇ ਨਾਲ ਛੋ ਬੋਲੇ ਗਾਥਾ ਫੋਨੇ ਛੰਦ ਪਠਾਂ ਦੇ ਸਵਈਏ ਬਾਣੀਆਂ ਦੇ ਨਾਮ ਨੇ ਪਹਿਲੀ ਬਾਣੀ ਦਾ ਨਾਮ ਹੈ ਜਪ ਔਰ ਜਪ ਆਰੰਭ ਹੁੰਦਾ ਹੈ ਸਤਿਕਾਰਯੋਗ ਜੀ ਅਸੀਂ ਕਹਿੰਦੇ ਆ ਜਪਜੀ ਸਾਹਿਬ ਭਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਆਪਣੀ ਆਦ ਰਚਨਾ ਮੂਲ ਰਚਨਾ ਪਹਿਲੀ ਰਚਨਾ ਦਾ ਨਾਮ ਜਾਪ ਰੱਖਿਆ ਹੈ ਜਾਪ ਜਪ ਜਾਪ ਦੇ ਬੁਨਿਆਦੀ ਅਰਥ ਤੇ ਵਿਚਾਰਕ ਇੱਕੋ ਹੀ ਕੁਝ ਕਰ ਦੇਣਾ ਹੈ ਜਾਪ ਜਾਪ ਤੇ ਤੇ ਜਾਪ ਚੱਲ ਰਿਹਾ ਹੈ ਕਿਸ ਦਾ ਖਿਆਲ ਆਉਂਦਾ ਇਤੇ ਜਾਪ ਚੱਲ ਰਿਹਾ ਕਿਸ ਦਾ ਵਿਚਾਰਾਂ ਦਾ ਇਤੇ ਜਾਪ ਚੱਲ ਰਿਹਾ ਕਿਸ ਦਾ ਕਿਸੇ ਸ਼ਬਦ ਦਾ ਮੈਂ ਕਿਦਫ਼ਾ ਫਿਰ ਦੋਰਾ ਦਿਆਂ ਕੋਈ ਇੱਕ ਸ਼ਬਦ ਕੋਈ ਇੱਕ ਖਿਆਲ ਕੋਈ ਇੱਕ ਸਮਝ ਕੋਈ ਇੱਕ ਯਾਦ ਬਾਰ ਬਾਰ ਚਲਦੀ ਰਹੇ ਚਲਦੀ ਰਹੇ ਉਸ ਨੂੰ ਕਹਿੰਦੇ ਨੇ ਜਪ ਕਹਿੰਦੇ ਨੇ ਯਾਤੇ ਸੰਤ ਕਿਸੇ ਇੱਕ ਖਿਆਲ ਕਿਸੇ ਇੱਕ ਵਿਚਾਰ ਕਿਸੇ ਇੱਕ ਸੋਚਣੀ ਕਿਸੇ ਇੱਕ ਸ਼ਬਦ ਦੇ ਜਪ ਦੇ ਚਾਹੁੰਦਾ ਹੈ ਜਾਂ ਪਾਗਲ ਗੁਸਤਾਖੀ ਮਾਫ ਪਾਗਲ ਵੀ ਜਪ ਦੇ ਚਾਹੁੰਦਾ ਹੈ ਕੋਈ ਇੱਕ ਖਿਆਲ ਉਸ ਦੇ ਅੰਦਰ ਬਾਰ ਬਾਰ ਚੱਲਦਾ ਹੈ ਕੋਈ ਇੱਕ ਯਾਦ ਉਸ ਦੇ ਅੰਦਰ ਬਾਰ ਬਾਰ ਚੱਲਦੀ ਹੈ ਭੁਲਾ ਨਹੀਂ ਸਕਦਾ ਕਈ ਦਫਾ ਕੋਈ ਇੱਕ ਬੋਲ ਉਹਦੀ ਜ਼ਬਾਨ ਤੇ ਬਾਰ ਬਾਰ ਚੱਲਦਾ ਹੈ ਪਾਗਲ ਜਪ ਦੇ ਚਾਹੁੰਦਾ ਹੈ ਸੰਤ ਜਪਦੇ ਚ ਬ੍ਰਹਮ ਗਿਆਨੀ ਜਪਦੇ ਚ ਪਰ ਇੱਕ ਫਰਕ ਹੈ ਪਾਗਲ ਦਾ ਜਪ ਅਕਲ ਤੋਂ ਥੱਲੇ ਹੈ ਸੰਤ ਦਾ ਜਪ ਅਕਲ ਤੋਂ ਉੱਪਰ ਹੈ ਇਸ ਵਾਸਤੇ ਦੋਵੇਂ ਮਨੁੱਖ ਦੀ ਸਮਝ ਤੋਂ ਪਰੇ ਹੋ ਜਾਂਦੇ ਨੇ ਕਿਉਂਕਿ ਮਨੁੱਖ ਤੇ ਸਮਝ ਦੇ ਤਲ ਤੇ ਜੀ ਰਿਹਾ ਹੈ ਅਕਲ ਦੇ ਤਲ ਤੇ ਜੀ ਰਿਹਾ ਹੈ ਮਨੁੱਖ ਇੱਕ ਐਸਾ ਪ੍ਰਾਣੀ ਮਨੁੱਖ ਇੱਕ ਐਸਾ ਜੀਵ ਜੋ ਬੌਧਿਕ ਤਲਤੇ ਜੀ ਰਿਹਾ ਹੈ ਜਪ ਚੱਲ ਰਿਹਾ ਹੈ ਪਾਗਲ ਦੇ ਅੰਦਰ ਅਕਲ ਤੋਂ ਥੱਲੇ ਇੱਕੋ ਹੀ ਖਿਆਲ ਦੇ ਉੱਥੇ ਹੀ ਰੁਕ ਜਾਂਦਾ ਹੈ ਉਸੇ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ ਇਸੇ ਤਰ੍ਹਾਂ ਕੋਈ ਇੱਕੋ ਹੀ ਸੋਚਣੀ ਕੋਈ ਇੱਕੋ ਹੀ ਧੁਨ ਕੋਈ ਇੱਕੋ ਹੀ ਸ਼ਬਦ ਕੋਈ ਇੱਕੋ ਹੀ ਖਿਆਲ ਕੋਈ ਇੱਕੋ ਹੀ ਯਾਦ ਉਸਦੇ 'ਚ ਹੀ ਰੁਕ ਜਾਂਦਾ ਹੈ ब्रह्मज्ञानी संत, फिर संत पर फिर भी जमीन आसमान ਦਾ পাগল ਤੇ ਸੰਤ ਵਿੱਚ ਫਰਕ ਹੈ ਜਪ ਚੱਲ ਰਿਹਾ ਹੈ পাগল ਦੇ ਅੰਦਰ ਅਕਲ ਤੁੱਥਲੇ ਜਪ ਚੱਲ ਰਿਹਾ ਹੈ भगत ਦੇ ਅੰਦਰ ਅਕਲ ਤੋਂ ਉੱਪਰ ਜਪ ਦੁਆ ਦੇ ਅੰਦਰ ਤੋਂ ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣੇ ਕਿਉਂਕਿ ਸਮਾਜ ਜਪ ਦੇ ਵਿੱਚ ਨਹੀਂ ਜੀਂਦਾ ਸੰਸਾਰ ਜੱਗ ਦੇ ਚ ਨਹੀਂ ਜੀਂਦਾ ਉਹ ਕਿਸੇ ਇੱਕ ਖਿਆਲ ਨੂੰ ਕਿਸੇ ਇੱਕ ਧੰਨੋਂ ਕਿਸੇ ਇੱਕ ਸੋਚਣੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਾ ਸਕਦਾ ਉਹਦੀ ਜ਼ਿੰਦਗੀ ਵਿਸਤ੍ਰਿਤ ਹੈ ਪਹਿਲੀ ਹੋਈ ਹੈ ਉਹਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚਾਹੀਦੇ ਨੇ ਉਹਨੂੰ ਤਰ੍ਹਾਂ ਤਰ੍ਹਾਂ ਦੀ ਸੋਚਣੀ ਚਾਹੀਦੀ ਹੈ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਯਾਦਾਂ ਚਾਹੀਦੀਆਂ پر سنت سبھے گلان بسرن اکو بسر نہ جاؤ بھول جائے سب کچھ کچھ بھی نہ چلے بس ایک جب چلے گرو نانک کی پنکتی سبھی گلان بسرن ایک بسر نہ جائے بھول جائے سب کچھ نکل جائے سب کچھ سمجھ تو ਚਲਾ ਜਾਏ ਸਭ ਕੁਝ ਜ਼ਬਾਨ ਤੋਂ ਪਰ ਇੱਕ ਨਾ ਜਾਏ ਉਸ ਦਾ ਜਪ ਚੱਲੇ ਸੰਤ ਦੀ ਇਹ ਮੰਗ ਹੈ ਪਾਗਲ ਦੀ ਇਹ ਮਜਬੂਰੀ ਹੈ ਪਾਗਲ ਮਜਬੂਰੀ ਤੇ ਜਪ ਦੇ ਚ ਜੀਵਦਾ ਕਿਉਂਕਿ ਉਸ ਦਾ ਸੰਤੁਲਨ ਡਾਵਾ ਡੋਲ ਹੋ ਗਿਆ ਉਹਦੀ ਅਕਲ ਕੰਮ ਨਹੀਂ ਕਰਦੀ ਇਤਨੇ ਤਣਾਅ ਇਤਨੇ ਦੁੱਖ ਇਤਨੀਆਂ ਵਿਪਤਾਵਾਂ ਇਤਨੀਆਂ ਬੇਚੈਨੀਆਂ ਚ ਉਹ ਜੀਵੇ ਹੈ ਟੁੱਟ ਗਏ ਥੱਲੇ ਇਹ ਸਦੀ ਸਿਆਣੇ ਧਾਰਮਿਕ ਸਿਆਣੇ ਕਹਿੰਨੇ ਪਾਗਲਪਨ ਦੀ ਤਰਫ ਜਾ ਰਹੀ ਹੈ ਐਸੀਆਂ ਸੋਚਾਂ ਜੋ ਜੀਵਨ ਦਾ ਬੋਝ ਬਣਦੀਆਂ ਨੇ ਬਾਹਰ ਹਲਕਾ ਨਹੀਂ ਕਰਦੀਆਂ ਐਸੀਆਂ ਯਾਦਾਂ ਜੋ ਜ਼ਿੰਦਗੀ ਦਾ ਬੋਝ ਵਧਾਉਂਦੀਆਂ ਨੇ ਘਟਾਉਂਦੀਆਂ ਨਹੀਂ ਐਸੀ ਸਮਝ جو بوجھ ہی بن جاتی ہے ہلکا نہیں کرتی تو ٹوٹے گا اور کی ہوئے گا تو صدی پاگل پن دی طرف جا رہی ہے کہ اس طرح دیاں صدیاں بھی اس زمین نے ہی ہیں نے جد منک پرماتما دی طرف جا رہا اصل تو بھی اگل ہے یہ صدی ਇਸ ਦਾ ਬਹਾਲ ਅਕਲ ਤੋਂ ਥੱਲੇ ਦੀ ਤਰਫ ਹੈ। ਤੋ ਸਾਰੀ ਦੁਨੀਆ ਦੇ ਪਾਗਲਖਾਨੇ ਭਰ ਗਏ ਜਦ ਪ੍ਰਮਾਤਮਾ ਦੀ ਤਰਫ ਭਾਵ ਆਉਂਦਾ ਹੈ। ਤੋ ਧਾਰਮਿਕ ਮੰਦਰ, ਧਰਮ ਅਸਥਾਨ ਰੌਣਕੀਲੇ ਹੋ ਜਾਂਦੇ ਨੇ, ਭਰ ਜਾਂਦੇ ਨੇ। ਯਾ ਇਸ ਤਰ੍ਹਾਂ ਦਾ ਮਨੁੱਖ ਘਰ ਦੇ ਵਿੱਚ ਹੀ ਬੈਠਦਾ ਹੈ ਤੋ ਘਰ ਵੀ ਹਰੀ ਮੰਦਰ ਬਣ ਜਾਂਦਾ ਹੈ। ਘਰ ਘਰ ਅੰਦਰ ਧਰਮ ਸਾਲ ਜੇ ਉਹ ਦੁਕਾਨ ਤੇ ਵੀ ਬੈਠਦਾ ਹੈ ਉਹ ਹਰੇ ਮੰਦਰ ਬਣ ਜਾਂਦੀ ਹੈ ਜੋ ਬਾਜ਼ਾਰ ਵਿੱਚ ਵੀ ਬੈਠਦਾ ਹੈ ਤੇ ਫਜ਼ਾ ਪ੍ਰਮਾਤਮਾ ਦੀ ਹੋ ਜਾਂਦੀ ਆਖੇ ਅਜੋਖਾ ਮਨੁੱਖ ਚਾਹੇ ਮੰਦਰ ਦੇ ਵਿੱਚ ਵੀ ਬੈਠ ਜਾਏ ਗੁਰਦੁਆਰੇ ਵਿੱਚ ਵੀ ਬੈਠ ਜਾਏ ਬਾਹਵ ਤੇ ਪਾਗਲਪਨ ਦੀ ਤਰਫ ਹੈ ਤੇ পাগল ਗੁੱਥਮ ਗੁੱਥਾ ਹੁੰਦੇ ਨੇ পাগল পাগল ਨਾਲ ਸਹਿਮਤ ਨਹੀਂ ਹੁੰਦਾ پاگل پاگل گیا دو پاگلوں اس واسطے الگ رکھنا پہن دا یا نگرانی پہنانی چھنا پہنتا جرح ہزار سن ایک جگہ رہ رہتے ہیں عام کہاوت ہے وی فقیر ایک مسید رہ مسیحتے ہیں دو راجے ایک سنگاسن سنتے نہیں رہ سکتے دو پاگل ایک ملک نہیں رہ سکتے سک وی فقیر ایک مسید رہ مسیحتے ہیں ਜਦ ਕੋਈ ਅਕਲ ਤੋਂ ਉੱਚਾ ਉੱਠ ਜਾਂਦਾ ਹੈ ਇੱਕ ਤੇ ਉਸਦਾ ਹਿਰਦਾ ਵਿਸ਼ਾਲ ਹੋ ਜਾਂਦਾ ਹੈ ਇੱਕ ਉਹ ਸਮ ਦ੍ਰਿਸ਼ਟ ਹੋ ਜਾਂਦਾ ਹੈ ਏਕ ਦ੍ਰਿਸ਼ਟ ਕਰ ਸੰਸਰ ਜਾਣੇ ਜੋਗੀ ਕਹੀਏ ਸੋਈ ਉਹ ਜੁੜਿਆ ਹੋਇਆ ਕੌਣ ਪਿੱਕੋ ਹੀ ਦਿਖਾਈ ਦਿੰਦਾ ਦੂਸਰਾ ਨਹੀਂ ਏਕੋ ਬ੍ਰह्म ਦੁਤਿਆ ਨਾਸਤੀ ਹੈ ਹੀ ਨਹੀਂ ਦੂਜਾ ਤੁਜ ਬਿਨ ਦੂਜਾ ਨਹੀਂ ਕੋ ਹੈ ਹੀ ਨਹੀਂ ਗੱਲ ਖਤਮ ਗੁਰੂ ਅਰਜਨ ਦੇਵ ਜੀ ਤੁਝ ਬਿਨ ਦੂਜਾ ਨਾਹੀ ਕੋਇ ਤੂੰ ਕਰਤਾਰ ਕਰੇ ਸੋ ਹੋਇ ਹੈ ਹੀ ਨਹੀਂ ਤੇਰੇ ਤੋਂ ਬਿਨਾ ਕੁਛ ਹੋਰ ਹੈ ਹੀ ਨਹੀਂ ਇੱਕੋ ਬ੍ਰह्म ਦੂਤਿਆ ਨਾਸਤੀ ਉਪਨਿਸ਼ਦਾਂ ਦਾ ਵਾਕ ਇੱਕੋ ਹੀ ਬ੍ਰह्म ਹੈ ਦੂਜਾ ਤੇ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਕਿਸ ਦੀ ਗੱਲ ਕਰੀਏ ਇਹ ਕਹਿਣਾ ਅਕਲ ਤੋਂ ਉੱਚਾ ਹੈ ਪਰ ਮੈਰਜ਼ ਕਰਾਂ ਪਾਗਲ ਵੀ ਕਿਸੇ ਇੱਕ ਧਨ ਵਿੱਚ ਜੀਉਂਦਾ ਹੈ ਕਿਸੇ ਇੱਕ ਵਿਚਾਰ ਦੇ ਜਿੰਦਾ ਹੈ ਉਹਦੀ ਦੁਨੀਆ 'ਚ ਵੀ ਕੋਈ ਇੱਕ ਹੋਈ ਹੈ ਉਹ ਇੱਕ ਕੁਛ ਵੀ ਹੋ ਸਕਦਾ ਹੈ ਪਾਗਲਖਾਨੇ 'ਚ ਮੈਂ ਦੇਖੇ ਨੇ ਕੁਝ ਬਣੇ ਹੋਏ ਨੇ ਬਾਦਸ਼ਾ ਮੈਂ ਤੇ ਦੇਖ ਕੇ ਹੈਰਾਨ ਹੋਇਆ ਸਿਰ ਦੇ ਉਤੇ ਕਾਗਜ਼ਾਂ ਦਾ ਤਾਜ ਬਣਾ ਲੈਂਦੇ ਨੇ ਬਾਦਸ਼ਾਹ ਅਸੀਂ ਹੁਕਮ ਕਰਨ ਲੱਗ ਪੈਂਦੇ ਨੇ ਇਹ ਉਹ ਲੋਗ ਨੇ ਜਿਨ੍ਹਾਂ ਨੂੰ ਹੰਕਾਰ ਨੇ ਹਿਲਾ ਦਿੱਤਾ ਇਹ ਵੀ ਮੈਂ ਅਰਸ ਕਰਦਾ ਹੰਕਾਰ ਨੇ ਹਿਲਾ ਦਿੱਤਾ ਇੱਕ ਪਰਕਰਮ ਆਪਣੇ ਆਪ ਦੇ ਵਿੱਚ ਕਿਸੇ ਕੋ ਖੁਲਾਸਾ ਮੰਗਦਾ ਮੈਂ ਆਪ ਜੀ ਦੇ ਸਾਹਮਣੇ ਕਰਾਂਗਾ ਕਿਸੇ ਨੂੰ ਲੋਭ ਨੇ ਹਿਲਾਇਆ وہ کوئی اور حرکت کرے گا کسی نو کام نے ہلایا وہ کوئی اور حرکت کرے گا ہلے آئے پر کسی نو اپنی دنیا تو پرماتما نے ہلا دیتا دتا ستسنگ نے ہلا دیتا ہے شبد سنیا تھے. ہل گیا ہلیا کی ہے اگل تو اچھا اٹھ گیا ਕਿ ਸੈਨੂੰ ਲੋਭ ਨੇ ਹਿਲਾਇਆ ਹੈ ਤੋ ਹਿਲੇਆ ਕੀ ਅਕਲ ਤੋ ਥੱਲੇ ਚਲੇ ਗਏ ਦਿਖਾਈ ਤੇ ਦੋਵੇਂ ਹੀ ਪਾਗਲ 된 ਗਏ ਕਿਉਂਕਿ ਦੋਵੇਂ ਜਪ ਦੇ ਚ ਜੀਉਂਦੇ ਨੇ ਜਪ ਮੈਂ ਫਿਰ ਅਰਜ਼ ਕਰਾਂ ਕਿਉਂਕਿ ਪਹਿਲੀ ਬਾਣੀ ਦਾ ਨਾਮ ਜਪ ਹੈ ਇਸ ਦੀ ਵਜ਼ਾਹਤ ਕਰਨੀ ਲਾਜ਼ਮੀ ਸੀ ਜਪ ਕੋਈ ਇੱਕ ਸ਼ਬਦ ਮੇਰੀ ਜ਼ਬਾਨ ਤੇ ਬਾਰ ਬਾਰ ਚੱਲ ਰਿਹਾ ਹੈ ਮੇਰੇ ਕੰਠ ਦੇ ਚ ਬਾਰ ਬਾਰ ਚੱਲ ਰਿਹਾ ਹੈ ਕੋਈ ਇੱਕ ਵਿਚਾਰ ਮੇਰੀ ਸਮਝ ਦੇ ਚ ਬਾਰ ਬਾਰ ਚੱਲ ਰਿਹਾ ਹੈ ਕੋਈ ਇੱਕ ਯਾਦ ਮੇਰੇ ਚੇਤੇ ਚ ਬਾਰ ਬਾਰ ਚੱਲ ਰਹੀ ਹੈ ਜਪ ਇਸ ਨੂੰ ਕਹਿੰਦੇ ਬૌਧਿਕ ਜਪ ਸ਼ਬਦ ਜਪ ਸਿਮਰਨ ਜਪ ਚੱਲ ਰਹੀ ਹੈ ਯਾਦ ਕੋਈ ਇੱਕ ਚੱਲ ਰਿਹਾ ਵਿਚਾਰ ਕੋਈ ਇੱਕ ਚੱਲ ਰਿਹਾ ਸ਼ਬਦ ਕੰਠ ਦੇ ਸ਼ਬਦ ਇਹ ਜਵਾਨ ਤੇ ਕੋਈ ਇੱਕ ਜਪ ਬਸ ਇਹ ਦੋ ਤਰ੍ਹਾਂ ਦੇ ਮਨੁੱਖ ਹੀ ਜਪ ਦੇ ਚ ਜੀਵਦੇ ਨੇ ਭਗਤ ਸੰਤ ਗੁਰਮੁਖ ਬ੍ਰह्मज्ञानी ਜਾਂ ਫਿਰ ਪਾਗਲ ਆਮ ਸਮਾਜ ਆਮ ਸੰਸਾਰ ਕਿਸੇ ਇੱਕ ਸ਼ਬਦ ਦੇ ਚ ਨਹੀਂ ਜੀਉਂਦਾ ਕਿਸੇ ਇੱਕ ਵਿਚਾਰ ਦੇ ਚ ਨਹੀਂ ਜੀਉਂਦਾ ਕਿਸੇ ਇੱਕ ਯਾਦ ਦੇ ਚ ਨਹੀਂ ਜੀਉਂਦਾ ਉਹਨੂੰ ਬੁਥੇਰੀਆਂ ਯਾਦਾਂ ਚਾਹੀਦੀਆਂ ਨੇ ਉਹਨੂੰ ਬੁਫੇਰੀ ਸੋਚਣੀ ਚਾਹੀਦੀ ਏ ਉਹਨੂੰ ਬੁਥੇਰੇ ਅਲਫਾਜ਼ ਚਾਹੀਦੇ ਨੇ ਕਿ ਕਈ ਵਾਰ ਸ਼ਬਦਾਂ ਦਾ ਵਿਚਾਰਾਂ ਦਾ ਯਾਦਾਂ ਦਾ ਇਤਨਾ ਭਾਰ ਹੋ ਜਾਂਦਾ ਹੈ ਇਤਨਾ ਬੋਝ ਆਉਂਦਾ ਹੈ ਟੁੱਟ ਕੇ ਅਕਲ ਤੋਂ ਥੱਲੇ ਆ ਜਾਂਦਾ ਹੁਰਕੀਏ ਇਹ ਜਪਦੇਸ ਜੀਂਦੇ ਨਹੀਂ ਜੋ ਅਕਲ ਤੋਂ ਥੱਲੇ ਦੇਵੀ ਜਪ ਦੇ ਜੀ ਨੇ ਜੋ ਅਕਲ ਤੋਂ ਉੱਪਰ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪਹਿਲੀ ਬਾਣੀ ਦਾ ਨਾਮ ਜਪ ਰੱਖਿਆ ਜਪ ਕਿਸ ਦਾ ਕਰਨਾ ਹੈ ਜਪ ਕਦੋਂ ਕਰਨਾ ਹੈ ਜਪ ਕਿਵੇਂ ਕਰਨਾ ਹੈ ਜਪ ਕਿਉਂ ਕਰਨਾ ਹੈ ਇਹ ਸਾਰਾ ਖੁਲਾਸਾ ਜਿਸ ਬਾਣੀ ਚ ਹੈ ਅਸੀਂ ਸਤਕਾਰ ਵਜੋਂ ਉਸੇ ਨੂੰ ਜਪਜੀ ਸਾਹਿਬ ਕਹਿੰਦੇ ਹਾਂ ਜਪ ਕਦੋਂ ਕਰਨਾ ਹੈ ਜਪ ਕਿਉਂ ਕਰਨਾ ਹੈ ਜਪ ਕਦੋਂ ਕਰਨਾ ਹੈ ਇਹ ਸਾਰੀਆਂ ਹੀ ਵਿਚਾਰਾਂ ਦਾ ਖੁਲਾਸਾ ਹੈ ਆਖਰ ਜਪ ਦੀ ਮੰਜ਼ਿਲ ਕੀ ਹੈ ਜਪ ਦੀ ਲੋੜ ਕੀ ਹੈ ਇਹਨਾਂ ਸਾਰੀਆਂ ਹੀ ਗੱਲਾਂ ਦਾ ਖੁਲਾਸਾ ਦਿਸਬਾਣੀ ਦੇ ਚ ਹੈ ਗੁਰਮਤ ਦੇ ਚ ਅਸੀਂ ਉਸ ਨੂੰ ਜਪ ਕਹਿੰਦੇ ਹਾਂ ਗੁਰਨਾਮਿਕ ਨੇ ਉਸ ਦਾ ਨਾਮ ਜਪ ਰਖੇ ਤੋ ਜਬਜੀ ਸਾਹਿਬ ਦੇਚ ਦੋ ਸ਼ਲੋਕ ਨੇ ਇੱਕ ਅਖੀਰ ਦੇਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਇੱਕ ਪਹਿਲੇ ਆਦ ਸਚ ਜੁਗਾਦ ਸਚ ਇਹ ਸ਼ਲੋਕ ਹੈ ਇਹਨੂੰ ਸ਼ਲੋਕ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੇਚ ਦਰਜ ਕੀਤਾ ਆਦ ਸਚ ਸ਼ਲੋਕ ਆਦ ਸਚ ਜੁਗਾਦ ਸਚ ਹੈ ਦੀ ਸਚ ਨਾਨਕ ਹੋਸੀ ਹੀ ਸੱਚ ਜੋ ਕਾਵੇ ਕਲਾ ਨੂੰ ਸਮਝਦੇ ਨੇ ਜੋ ਇਲਮੇ ਸ਼ਾਇਰੀ ਦੇ ਵਿੱਚ ਥੋੜਾ ਜਿਹਾ ਸ਼ੌਕ ਰੱਖਦੇ ਨੇ ਉਹਨਾਂ ਨੂੰ ਪਤਾ ਹੋਵੇਗਾ ਭਾਰਤ ਦੇ ਕਾਵੇ ਕਲਾ ਦੇ ਸਵਈਏ ਨੇ ਕਵਿਤ ਨੇ ਸ਼ਲੋਕ ਨੇ ਦੋਹੇ ਨੇ ਛੰਦ ਨੇ ਔਰ ਛੰਦ ਹਜ਼ਾਰਾਂ ਤਰ੍ਹਾਂ ਦੇ ਨੇ ਫਿਰ ਤਰ੍ਹਾਂ ਤਰ੍ਹਾਂ ਦੇ ਪਦੇ ਨੇ ਪੌੜੀਆਂ ਨੇ ਇਹ بے شمار نے چھند بھی کئی طرح دے بہت سارے چھندا دے درشن تھی جاب صاحب کر سکتے ہو چاچری چھند بجنگ یاد چھند ایک کچھری چھند تھی دیکھ سکتے ہو کتنے چھ جاب صاحب چھپے چند یہ چھندا دے نام نے ਕਾਵੇ ਸ਼ੈਲੀ ਦੇ ਨਾਮ ਨੇ ਜਿਵੇਂ ਉਰਦੂ ਸ਼ਾਇਰੀ ਦੇ ਵਿਚਾਰਕ ਸਿਆਣੇ ਪੁਰਸ਼ ਕਹਿੰਦੇ ਨੇ ਇਹ ਨਜ਼ਮ ਹੈ ਇਹ ਗਜ਼ਲ ਹੈ ਇਹ ਕਿਤਾ ਹੈ ਇਹ ਰੁਬਾਈ ਹੈ ਇਸ ਤਰ੍ਹਾਂ ਭਾਰਤੀ ਕਾਵੇ ਕਲਾ ਨੂੰ ਸਮਝਣ ਵਾਲੇ ਕਹਿੰਦੇ ਨੇ ਸਵਈਆ ਹੈ ਇਹ ਕਵਿਤ ਹੈ ਇਹ ਪੌੜੀ ਹੈ ਇਹ ਪਦ ਹੈ ਇਹ ਛੰਦ ਹੈ ਇਹ ਸ਼ਲੋਕ ਹੈ ਔਰੇ ਛੰਦ ਕਿਹੜਾ ਹੈ ਔਰੇ ਪਦਾ ਕਿਹੜਾ ਹੈ ਕਿਉਂਕਿ ਇਸdੀਆਂ ਵੀ ਬਹੁਤ ਸਾਰੀਆਂ ਕਿਸਮਾਂ ਨੇ ਛੰਦਾਂ ਦੇ ਵੱਖ-ਵੱਖ ਨਾਮ ਇੱਕ ਤਰ੍ਹਾਂ ਦੇ ਛੰਦ ਗੁਰੂ ਗੰਦ ਸਾਹਿਬ ਜੀ ਮਹਾਰਾਜ ਦੇ ਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਕੀਤੇ ਨੇ ਫੋਨੇ ਛੰਦ ਫੋਨੇ ਛੰਦ ਫੋਨ ਫੋਨ ਕਹਿੰਦੇ ਨੇ ਬਾਰ-ਬਾਰ ਨੂੰ ਪੁਨ ਪੁਨ ਬਾਰ-ਬਾਰ ਫੋਨ ਫੋਨ ਬਾਰ-ਬਾਰ ਇਸੇ ਇੱਕੋ ਹੀ ਖਿਆਲ ਨੂੰ ਅਨੇਕਾਂ ਛੰਦਾਂ ਵਿੱਚ ਬਿਆਰ ਕਰੀ ਜਾਣਾ ਕਰੀ ਜਾਣਾ ਉਹਨਾਂ ਨੂੰ ਕਹਿੰਦੇ ਨੇ ਫੋਨੇ ਛੰਦ। ਭੰਗੂਰੂ ਅਰਜਨ ਦੇਵ ਜੀ ਮਹਾਰਾਜ ਦੇ ਇਹ ਛੰਦ ਦਰਜ ਨੇ।